ਮੋਗਾ ਦੇ ਨੇੜਲੇ ਪਿੰਡ Budhsingh wala ਵਿੱਚ ਗਰੀਬ ਪਰਿਵਾਰ ਨਾਲ ਵਾਪਰੀ ਅਜਿਹੀ ਘਟਨਾ ਜਿਸ ਨੂੰ ਸੁਣ ਕੇ ਹਰ ਕਿਸੇ ਦੀ ਅੱਖ ਵਿੱਚ ਆਵੇਗਾ ਪਾਣੀ। Budhsingh wala ਦਾ ਗਰੀਬ ਪਰਿਵਾਰ ਜੋ ਕਿ ਬੱਕਰੀਆਂ ਪਾਲ ਕੇ ਆਪਣਾ ਗੁਜ਼ਾਰਾ ਕਰਦਾ ਸੀ, ਅੱਜ ਜਦੋਂ ਦੋਨੇ ਭਰਾ ਬੱਕਰੀਆਂ ਚਾਰਨ ਗਏ ਤਾਂ ਬੱਕਰੀਆਂ ਨੇ ਕੁਝ ਜ਼ਹਿਰੀਲੀ ਚੀਜ਼ ਖਾ ਲਈ, ਜਿਸ ਕਰਕੇ ਕਈ ਬੱਕਰੀਆਂ ਬਿਮਾਰ ਹੋ ਗਈਆਂ, ਜਿਨ੍ਹਾਂ ਵਿੱਚੋਂ ਕੁਝ ਬੱਕਰੀਆਂ ਸੂਣ ਵਾਲੀਆਂ ਵੀ ਸਨ। ਕੁਝ ਬੱਕਰੀਆਂ ਨੂੰ ਡਾਕਟਰਾਂ ਦੁਆਰਾ ਬਚਾ ਲਿਆ ਗਿਆ ਅਤੇ 8 ਬੱਕਰੀਆਂ ਨੂੰ ਨਹੀਂ ਬਚਾਇਆ ਜਾ ਸਕਿਆ। ਬੱਕਰੀਆਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਸਾਡਾ ਇਸ ਬੱਕਰੀਆਂ ਨਾਲ ਘਰ ਪਰਿਵਾਰ ਚੱਲਦਾ ਸੀ, ਸਾਡੀ ਸਹਾਇਤਾ ਕੀਤੀ ਜਾਵੇ। ਜੋ ਵੀ ਦਾਨੀ ਸੱਜਣ ਸਾਡੀ ਸਹਾਇਤਾ ਕਰਨੀ ਚਾਹੁੰਦਾ ਹੈ, ਸਾਡੇ ਪਿੰਡ Budhsingh wala ਆ ਕੇ ਸਾਨੂੰ ਮਿਲ ਸਕਦਾ ਹੈ।
ਕੀ ਨਾਮ ਹੈ ਬਈ?
ਸਿਕੰਦਰ ਸਿੰਘ।
ਕਿਹੜਾ ਪਿੰਡ ਹੈ?
Budhsingh wala.
ਆ ਕੀ ਹਾਦਸਾ ਹੋਇਆ ਬੱਕਰੀਆਂ?
ਬੱਕਰੀਆਂ ਨਾਲ ਪਾਣੀ ਪਿਆ ਸੀਗਾ ਜੀ, ਪਾਣੀ ਪਿਆਉਣ ਨਾਲ ਸਾਰੀ ਜਦੋਂ ਤੋਰੀਆਂ ਮੜ ਗਈਆਂ ਤੇ ਉਦੋਂ ਨਾਲ ਹੀ ਡਿੱਗਣ ਲੱਗ ਗਈਆਂ।
ਪਾਣੀ ਜ਼ਹਿਰੀਲਾ,
ਤਾਂ ਪਾਣੀ ਦੀ ਜ਼ਹਿਰੀਲਾ ਕਰਕੇ ਖਣੀ ਤਾਂ ਪਤਾ ਨਹੀਂ ਸੀਗਾ ਉਹਦੇ ਨਾਲ
ਜ਼ਹਿਰੀਲਾ ਮਤਲਬ ਵੀ
ਦਵਾਈ ਦਵਾਈ ਪਾਈ ਸੀ ਪਾਣੀ ਦੇ ਵਿੱਚ ਕੋਈ।
ਦਵਾਈ ਦਵੂਈ ਪਾਈ। ਹਾਂ,
ਤੁਸੀਂ ਭਰਾ ਹੋ ਦੋਨੇ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਹਰਜਿੰਦਰ ਜੀ।
ਕਿੰਨੀਆਂ ਬੱਕਰੀਆਂ ਦਾ ਨੁਕਸਾਨ ਹੋਇਆ?
ਇੱਕ ਬੱਕਰਾ ਜੀ, 7 ਬੱਕਰੀਆਂ ਜੀ।
ਸੂਣ ਵਾਲੀਆਂ ਵੀ ਸੀਗੀਆਂ?
ਹਾਂਜੀ, ਸੂਣ ਵਾਲੀਆਂ ਸਾਰੀਆਂ ਗੱਭ ਹੀ ਸੀਗੀਆਂ ਜੀ।
ਹੁਣ ਕੀ ਮੰਗ ਕਰਦੇ ਹੋ ਹੁਣ ਕੀ?
ਮੰਗ ਜੋ ਮਦਦ ਕਰ ਦੇਣ, ਗਰੀਬ ਬੰਦੇ ਆ, ਸਹਾਇਤਾ ਜੋ ਵੀ ਕੋਈ ਕਰ ਭੈਣ ਭਰਾ ਚਾਹਵੇ ਉਹ ਸਹਾਇਤਾ ਕਰ ਸਕਦਾ ਹੈ।
ਕਿਹੜਾ ਪਿੰਡ ਕਿਹੜਾ ਤੁਹਾਡਾ?
Budhsingh wala ਜੀ,
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਹਾਂਜੀ, ਕੀ ਨਾਮ ਹੈ?
ਕਿਰਨ ਕੌਰ ਆ ਵੀਰ ਜੀ।
ਆ ਕੀ ਹੋਇਆ ਜਿਹੜਾ ਤੁਹਾਡਾ ਬੱਕਰੀਆਂ ਦਾ ਹਾਦਸਾ ਹੋਇਆ?
ਇਹ ਪਤਾ ਨਹੀਂ ਵੀਰ ਜੀ, ਪਾਣੀ ਪਿਆਇਆ, ਇਹ ਕੀ ਹੋਇਆ ਕੀ ਨਹੀਂ ਹੋਇਆ, ਕੀ ਸੀਗਾ, ਦਵਾਈ ਛਿੜਕੀ ਸੀ, ਕੀ ਕੀਤਾ ਸੀਗਾ। ਇਹ ਤਾਂ ਅੱਗੇ ਵਿਚਾਰੇ ਵੱਜੋ ਰੱਤੇ ਆ, ਇਹਨਾਂ ਦਾ ਤਾਂ ਕੋਈ ਹੈ ਵੀ ਹੈ ਨਹੀਂਗਾ, ਨਾ ਅੱਗਾ ਨਾ ਪਿੱਛਾ।
ਕਿੰਨੀ ਕੁ ਦੂਰ ਆ ਕੇ ਇਹਨਾਂ ਨੂੰ ਹੋਇਆ ਬੱਕਰੀਆਂ ਮਾਰੀਆਂ?
ਮਤਲਬ 2-2.5 ਕਿੱਲੇ ਦੇ ਜਣੀ ਤੋਰੀਆਂ ਸੀਗੀਆਂ, 2-2.5 ਕਿੱਲੇ ਨੇ ਨਿਕਲੇ ਲੰਘੇ ਤੇ ਨਾਲ ਹੀ ਡਿੱਗਣ ਲੱਗ ਗਈਆਂ।
ਵਿਚਕਾਰ ਵਿੱਚ ਡਿੱਗਣ ਲੱਗ ਪਈ। ਉਹਨਾਂ ਦੂਸਰੀਆਂ ਬੱਕਰੀਆਂ ਨੂੰ ਵੀ ਸੀਗਾ ਜੀ, ਉਹਨਾਂ ਨੂੰ ਵੀ ਦਵਾਈ ਦਿੱਤੀ ਆ, ਉਹਨਾਂ ਦੇ ਬੋਤਲਾਂ ਬਾਤਲਾਂ ਲਾਈਆਂ, ਉਹ ਤਾਂ ਕੁਛ ਠੀਕ ਆ।
ਪਾਣੀ ਆਪਾਂ ਦੂਸਰੀਆਂ ਬੱਕਰੀਆਂ ਵੀ ਸੀਗੀਆਂ ਪਿਆ ਸੀ ਉਹਨਾਂ ਨੂੰ।
ਇਹ ਪੀਣ ਸਾਰ ਹੀ, ਹਾਂਜੀ, ਇਹ ਪੀਣ ਸਾਰ ਹੀ ਡਿੱਗ ਪਈਆਂ ਜੀ।
ਅੱਛਾ, ਕੁਛ ਕੁ ਠੀਕ ਆ ਬਸ। ਹਾਂਜੀ, ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਹੈ?
Budhsingh wala ਜੀ।
ਅੱਜ ਜੋ ਤੁਹਾਡੇ ਪਿੰਡ ਹਾਦਸਾ ਹੋਇਆ ਬੱਕਰੀਆਂ ਦਾ, ਕਿਵੇਂ ਵਾਪਰੀ ਇਹ ਘਟਨਾ?
ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ। ਗਰੀਬ ਪਰਿਵਾਰ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ ਅਤੇ ਮੈਂ ਸਾਰੇ ਵੀਰਾਂ ਨੂੰ, ਜੋ ਵੀ ਆ ਦਾਨੀ ਸੱਜਣ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ ਅਤੇ ਬਹੁਤ ਪੂਰੀ ਪੰਚਾਇਤ ਵੱਲੋਂ, ਸਾਡੇ ਵੱਲੋਂ ਬਹੁਤ ਧੰਨਵਾਦ ਕੀਤਾ ਜਾਊਗਾ ਜੀ।
ਟੋਟਲ ਕਿੰਨੀਆਂ ਬੱਕਰੀਆਂ ਨੁਕਸਾਨ ਹੋਈਆਂ?
ਇਹ ਛੇ ਬੱਕਰੀਆਂ ਜੀ, ਇੱਕ ਬੱਕਰਾ ਜੀ, 7 ਨਗ ਆ ਜੀ ਇਹਦੇ।
ਹੋਰ ਵੀ ਬੱਕਰੀਆਂ ਕੋਈ?
ਕੁਛ ਬਿਮਾਰ ਸੀ, ਠੀਕ ਹੈ। ਹਾਂਜੀ, ਬਿਮਾਰ।
ਉਹ ਹੋਰ ਬਿਮਾਰ ਆ ਜੀ, ਉਹਨਾਂ ਦਾ ਉਹ ਇਲਾਜ ਚੱਲ ਰਿਹਾ ਜੀ।
ਤਾਂ ਉਹ ਠੀਕ ਹੈ, ਨਹੀਂ ਖਤਰੇ ਤੋਂ ਬਾਹਰ?
ਉਹ ਨਹੀਂ, ਉਹ ਹਲੇ ਖਤਰੇ 'ਚ ਹੀ ਆ ਜੀ।
ਉਹ ਵੀ ਕੋਈ ਪਤਾ ਨਹੀਂ ਹੈ।
ਨਹੀਂ, ਕੋਈ ਉਹਨਾਂ ਦਾ ਪਤਾ ਨਹੀਂ ਹੈ ਜੀ। ਖੇਤ ਦੇ ਵਿੱਚੋਂ ਉਹ ਕੁਛ ਉਹਦੇ ਬਾਰੇ ਕਹਿ ਨਹੀਂ ਸਕਦੇ ਵੀ ਹਰੇ ਚਾਰੇ ਦੇ ਵਿੱਚੋਂ ਮੂੰਹ ਮਾਰਿਆ ਜਾਂ ਪਾਣੀ ਪੀਤਾ, ਉਹਦਾ ਹਾਲੇ ਕੋਈ ਆਪਾਂ ਨੂੰ ਜਾਣਕਾਰੀ ਨਹੀਂ ਮਿਲੀ ਵੀ ਆਪਾਂ ਨੇ ਕਿੱਥੋਂ ਇਹਨਾਂ ਨੇ ਹਰਾ ਚਾਰਾ ਖਾਧਾ ਜਾਂ ਪਾਣੀ ਨਾਲ।
ਸਪਰੇਅ ਵਗੈਰਾ ਕੀਤੀ ਸੀ?
ਇਹ ਜਾਨਵਰ ਆ ਜੀ, ਇਹ ਕਿਤੇ ਵੀ ਕਦੋਂ ਵੀ ਕਿਤੇ ਵੀ ਮੂੰਹ ਮਾਰ ਸਕਦੇ ਆ ਅਤੇ ਇਹਨਾਂ ਨੂੰ ਆਪਾਂ ਇਹ ਥੋੜ੍ਹੀ ਵੀ।
ਨਹੀਂ, ਇਹਦੇ ਵਿੱਚ ਕਿਸੇ ਦਾ ਕੋਈ।
ਹਾਂਜੀ, ਇਹਦੇ ਵਿੱਚ ਕੋਈ ਕਿਸੇ ਦਾ ਕਸੂਰ ਤਾਂ ਹੈ ਨਹੀਂ ਗਾ ਜੀ। ਸਰਕਾਰ ਤੋਂ ਇਹ ਮੰਗ ਕਰਦੇ ਵੀ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ ਜੀ। ਹਾਂਜੀ, NRI ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਰਿਵਾਰ ਦੀ ਮਦਦ ਕੀਤੀ ਜਾਵੇ, ਵੀ ਪਰਿਵਾਰ ਬਹੁਤ ਹੀ ਆਪਣਾ ਗਰੀਬ ਪਰਿਵਾਰ ਹੈ ਜੀ।
ਮੋਗਾ ਤੋਂ ਰਾਜਾ ਧਾਲੀਵਾਲ ਦੀ ਖਾਸ ਰਿਪੋਰਟ।